Qutab ਮੀਨਾਰ ਦਾ ਉਹ ਸਥਾਨ ਦਿੱਲੀ ਦੇ ਵਿੱਚ ਜਿਹਨੂੰ ਆਪਾਂ ਅੱਜ ਵੇਖਣ ਆਏ ਹਾਂ ਆਪਣੇ ਪਰਿਵਾਰ ਦੇ ਨਾਲ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਸ ਸਥਾਨ ਦਾ ਸਾਡੇ ਸਿੱਖ ਇਤਿਹਾਸ ਨਾਲ ਬਹੁਤ ਵੱਡਾ ਸਬੰਧ ਹੈ। ਇਹ Qutab ਮੀਨਾਰ ਦੇ ਵਿੱਚ ਤੁਸੀਂ ਵੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਸਾਰਾ ਇਹ ਬਿਲਡਿੰਗ ਨੂੰ ਬਣਾਇਆ ਗਿਆ ਹੈ, ਕਿਵੇਂ ਇਹ 'ਚ ਮੀਨਾਕਾਰੀ ਕੀਤੀ ਗਈ ਆ ਪੱਥਰ ਦੇ ਉੱਪਰ। ਇਹ ਮੀਨਾਕਾਰੀ ਆਪਣੇ ਆਪ 'ਚ ਇੱਕ ਬੜੀ ਵੱਡੀ ਗੱਲ ਆ ਤੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹਨੂੰ ਸਾਰੇ ਨੂੰ ਮੀਨਾਕਾਰੀ ਕਰਕੇ ਪੱਥਰ ਦੇ ਉੱਤੇ ਪੱਥਰ, ਪੱਥਰ ਦੇ ਉੱਪਰ ਪੱਥਰ ਜੋੜ ਕੇ ਜਿਹੜਾ ਇਹ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਗਿਆ ਹੈ। ਆਪਾਂ ਇਹਨੂੰ ਸਾਰੇ ਨੂੰ ਦੇਖਦੇ ਹਾਂ ਅੱਗੇ ਚੱਲ ਕੇ। ਹਾਂਜੀ, ਇਸ Qutab ਮੀਨਾਰ ਦੇ ਉੱਪਰ ਆਇਤਾਂ ਸ਼ਾਇਦ ਲਿਖੀਆਂ ਨੇ, ਜਿਹੜੇ ਵੀਰ ਉਰਦੂ ਜਾਣਦੇ ਨੇ ਉਹ ਜ਼ਰੂਰ ਇਹਨਾਂ ਨੂੰ ਪੜ੍ਹ ਸਕਦੇ ਨੇ। ਮੈਂ ਇਹਨੂੰ ਬਿਲਕੁਲ ਹੌਲੀ ਜਿਹੀ ਕਰਦਾ ਹਾਂ। ਇਸੇ ਤਰ੍ਹਾਂ ਹੀ ਉੱਪਰ ਤੱਕ ਇਵੇਂ ਦਾ ਹੀ ਲਿਖਿਆ ਗਿਆ ਹੈ। ਇਹ ਇੱਕ ਆਪਣੇ ਆਪ 'ਚ ਬੜੀ ਵੱਡੀ ਗੱਲ ਹੋਵੇਗੀ। ਜਿਹੜੇ ਭੈਣ ਭਰਾ ਜਾਣਦੇ ਨੇ ਉਰਦੂ ਬਾਰੇ ਉਹ ਜ਼ਰੂਰ ਇਹਦੇ ਬਾਰੇ ਵੀ ਦੱਸਣ, ਕਿਉਂਕਿ ਹਰ ਧਰਮ ਦੇ ਮੁਤਾਬਕ ਕੁਝ ਨਾ ਕੁਝ ਨਿਯਮ ਤੇ ਹੁੰਦੇ ਹੀ ਨੇ। ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੀ ਜਿਹੜੀ ਆ ਇਹ ਡਿਜ਼ਾਈਨਿੰਗ ਕੀਤੀ ਗਈ ਹੈ, ਬਿਲਡਿੰਗ ਨੂੰ ਬਣਾਇਆ ਗਿਆ ਜੋ ਵੀ ਹੈ ਇਹਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਇਹ ਦੇਖਣ ਯੋਗ ਪੱਥਰਾਂ ਨੂੰ ਕੱਟ-ਕੱਟ ਕੇ ਉਸ ਸਮੇਂ ਦੇ ਮੁਤਾਬਕ ਇਹਨੂੰ ਕਿੰਨੀ ਮਿਹਨਤ ਲੱਗੀ ਹੋਊਗੀ, ਕਿੰਨਾ ਕੰਮ ਕਰਨਾ ਪਿਆ ਹੋਏਗਾ, ਆਪਾਂ ਅੰਦਾਜ਼ਾ ਲਾ ਸਕਦੇ ਹਾਂ। Qutab ਮੀਨਾਰ ਦੇ ਵਿੱਚ ਇਹ ਸਥਾਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਸਾਹਮਣੇ ਹੀ ਇੱਕ ਲੋਹੇ ਦਾ ਇੱਕ ਸਾਨੂੰ ਦੇਖਣ ਨੂੰ ਮਿਲਿਆ। ਹਿਸਟਰੀ ਦੇ ਮੁਤਾਬਕ ਇਸ ਦਾ ਵੀ ਕੋਈ ਨਾ ਕੋਈ ਵੱਡਾ ਹੀ ਕਾਰਨ ਹੋਵੇਗਾ। ਅਨਮੋਲਜੀਤ ਸਿੰਘ, ਕਵਲਜੀਤ ਕੌਰ, ਅਨਮੋਲਦੀਪ, ਸਾਰੇ ਜਣੇ ਬੜੇ ਆਨੰਦ ਦੇ ਨਾਲ ਇਹਦਾ ਪੂਰਾ ਆਨੰਦ ਮਾਣ ਰਹੇ ਨੇ ਇਸ ਸਥਾਨ ਦੇ ਉੱਪਰ, Qutab ਮੀਨਾਰ ਦਾ ਉਸ ਸਥਾਨ ਦੇ ਉੱਪਰ। ਇੱਕ ਅਲੱਗ-ਅਲੱਗ ਚੀਜ਼ਾਂ ਨੇ ਇੱਥੇ ਛੋਟੇ ਛੋਟੀਆਂ ਮੈਂ ਤੁਹਾਡੇ ਨਾਲ ਵੀਡੀਓ ਬਣਾ ਕੇ ਸਾਂਝੀਆਂ ਵੀ ਕਰਾਂਗਾ ਤਾਂ ਕਿ ਤੁਸੀਂ ਵੀ ਭੈਣ ਭਰਾ ਜਦੋਂ ਇੱਧਰ ਆਓ, ਹੋ ਸਕਦਾ ਤੁਸੀਂ ਪਹਿਲਾਂ ਵੀ ਆਏ ਹੋ, ਵੇਖਿਆ ਹੋਵੇ ਇਹਨੂੰ ਸਾਰੇ ਨੂੰ। ਤੇ ਇੱਥੇ ਇੱਕ ਬਾਜ ਵੀ ਉੱਡਦਾ ਪਿਆ ਆ ਜੋ ਬਾਬਾ ਬੰਦਾ ਸਿੰਘ ਬਹਾਦਰ ਦੀ ਮਿੱਠੀ ਯਾਦ ਨੂੰ ਯਾਦ ਕਰ ਰਿਹਾ ਹੋਵੇਗਾ। ਤੇ ਇਹ ਪੱਥਰ ਦੇਖੋ ਕਿੱਡੇ ਕਿੱਡੇ ਵੱਡੇ ਪੱਥਰ ਨੇ, ਕਿੱਡੇ ਤਰੀਕੇ ਨਾਲ ਸੈਟਿੰਗ ਕੀਤੀ ਗਈ ਆ। ਇਹ ਵੀ ਬੜੀ ਵੱਡੀ ਗੱਲ ਆਪਣੇ ਆਪ ਵਿੱਚ। ਇੱਥੇ ਅਲੱਗ-ਅਲੱਗ ਧਰਮਾਂ ਦੇ ਅਲੱਗ-ਅਲੱਗ ਖੇਤਰਾਂ ਤੋਂ ਲੋਕ ਇੱਥੇ ਆਏ ਹੋਏ ਨੇ ਇਹਨਾਂ ਚੀਜ਼ਾਂ ਨੂੰ ਵੇਖਣ। ਪਰ ਸਾਡੇ ਬਹੁਤ ਸਾਰੇ ਲੋਕ ਸਿਰਫ ਕਈ ਨਾ ਪਖੰਡੀਆਂ ਬਾਬਿਆਂ ਤੱਕ ਹੀ ਸੀਮਿਤ ਹੁੰਦੇ ਨੇ, ਫਲਾਣੇ ਬਾਬੇ ਦੇ ਜਾਈਏ, ਫਲਾਣੇ ਡੇਰੇ ਨੂੰ ਮੱਥਾ ਟੇਕ ਆਈਏ। ਆਪਣੇ ਬੱਚਿਆਂ ਨੂੰ ਲੈ ਕੇ ਇਹਨਾਂ ਥਾਵਾਂ 'ਤੇ ਵੀ ਆਉਣਾ ਚਾਹੀਦਾ ਹੈ।